Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਨੌਜਵਾਨਾਂ ਦੇ ਨਾਲ ਵੱਡੇ ਇਕੱਠ ਦੇ ਨਾਲ ਭਾਨਾ ਸਿੱਧੂ ਅਤੇ ਲੱਖਾ ਸਿਧਾਣਾ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਅਸੀਂ। ਲੱਖੇ ਵੀਰੇ, ਕਿਸਾਨੀ ਸੰਘਰਸ਼ ਲਗਾਤਾਰ ਚੱਲਦਾ ਪਿਆ ਹੈ। ਜਿਵੇਂ ਪਿਛਲੀ ਵਾਰ ਸੰਘਰਸ਼ ਚੱਲਿਆ ਸੀਗਾ ਤਾਂ ਕਈ ਮਹੀਨੇ ਬੈਠਣਾ ਪਿਆ, ਸਾਲ ਤੋਂ ਵੱਧ ਟਾਈਮ ਲੱਗ ਗਿਆ ਸੀਗਾ। ਤਾਂ ਇਸ ਜਗ੍ਹਾ ਦੇ ਉੱਤੇ ਕਿਸਾਨ ਕਹਿੰਦੇ ਵੀ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਇੱਥੇ ਹੀ ਬੈਠਾਂਗੇ। ਕੀ ਕਹਿਣਾ ਚਾਹੁੰਦੇ ਇਸ ਨੂੰ ਲੈ ਕੇ?
ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਜਿਹੜੇ ਹਲੇ ਵੀ ਪਿੰਡਾਂ 'ਚ ਬੈਠੇ ਆ, ਸੋਚੀ ਜਾਂਦੇ ਆ ਵੀ ਉੱਥੇ ਕੁਛ ਮਾਹੌਲ ਨਹੀਂ, ਤੁਸੀਂ ਦੇਖ ਹੀ ਲਿਆ ਵੀ ਪੂਰਾ ਮਾਹੌਲ ਹੈ, ਉਵੇਂ ਇਕੱਠ ਆ, ਉਵੇਂ ਟਰਾਲੀਆਂ ਖੜੀਆਂ। ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ, ਉਹਦੇ ਉੱਤੇ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਦੋਨੇ ਬਾਰਡਰਾਂ ਤੇ ਸ਼ੰਭੂ ਵੀ ਖਨੌਰੀ ਸੰਗਤ ਇਕੱਠੀ ਹੋਈ ਆ। ਅਪੀਲ ਕਰਦੇ ਆ ਬਾਈ, ਆਪਣੇ ਇੱਥੇ ਲੋਕਾਂ ਦਾ, ਆਪਣੇ ਜਥੇਬੰਦੀਆਂ ਦਾ ਸਾਥ ਦਿਓ ਆ।
ਲੱਖੇ ਵੀਰੇ, ਤੁਸੀਂ ਕਹਿ ਰਹੇ ਹੋ ਵੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਹੈ, ਨੌਜਵਾਨ ਨਾਲ ਜੁੜ ਜਾਂਦੇ ਨੇ, ਵੀ ਵਿੱਚੋਂ ਪਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਵੇਂ ਤੁਸੀਂ ਬੋਲੇ ਹੋ, ਤਾਂ ਇਹਦੇ ਵਿੱਚ ਕੀ ਰੀਜ਼ਨ ਮੰਨਿਆ ਜਾ ਸਕੇ? ਪ੍ਰਧਾਨਗੀ ਮੰਨੀ ਜਾ ਸਕਦੀ ਹੈ ਜਾਂ ਫਿਰ ਕੋਈ ਵਿਚਾਰ ਜਿਹੜੇ ਸਾਂਝੇ ਨਹੀਂ ਹੁੰਦੇ ਕਿ ਕਈ ਵਾਰੀ ਨਾ ਵੀ ਰਹਿ ਜਾਂਦਾ ਵਿੱਚ ਕੁਛ ਨਾ ਕੁਛ ਅਜਿਹਾ ਵੀ ਤਾਂ ਕਰਕੇ ਪਾੜ ਪੈਂਦੇ ਨੇ?
ਸਾਡੇ ਵਖਰੇਵੇਂ ਕੁਛ ਵੀ ਨਹੀਂ ਕੀ ਆ, ਮਾੜੇ ਮੋਟੇ ਵਿਚਾਰਾਂ ਦੇ ਵਖਰੇਵੇਂ। ਮੈਂ ਬਹੁਤ ਵਾਰੀ ਕਿਹਾ ਵੀ ਜਿਹੜੀਆਂ ਲੜਨ ਵਾਲੀਆਂ ਧਿਰਾਂ ਉਹ ਇਸ ਗੱਲ ਤੋਂ ਸੰਕੋਚ ਕਰਿਆ ਕਰਨ, ਆਪਸੀ ਬਿਆਨਬਾਜ਼ੀ ਇੱਕ ਦੂਜੇ ਦੇ ਖਿਲਾਫ ਨਾ ਦਿਆ ਕਰਨ, ਤਾਂ ਹੀ ਸਾਡੇ ਪੱਲੇ ਜਿੱਤ ਪੈਣੀ।
ਹੂੰ ਅੱਛਾ ਪੰਨੇ ਵੀਰੇ, ਤੁਸੀਂ ਵੀ ਲਗਾਤਾਰ ਸੰਘਰਸ਼ ਦੇ ਵਿੱਚ ਜੂਝੇ ਹੋਏ ਹੋ, ਨੌਜਵਾਨ ਤੁਹਾਡੇ ਨਾਲ ਵੀ ਬਹੁਤ ਜੁੜੇ ਆ, ਲੱਖੇ ਵੀਰੇ ਦੇ ਨਾਲ ਵੀ ਬਹੁਤ ਜੁੜੇ ਨੇ, ਤੇ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜਿਹੜੇ ਨੌਜਵਾਨ ਨੇ ਪੰਜਾਬ ਦੇ, ਉਹਨਾਂ ਨੂੰ ਕਿਵੇਂ ਇਸ ਲਹਿਰ ਦੇ ਨਾਲ ਵੱਧ ਤੋਂ ਵੱਧ ਜੋੜਿਆ ਜਾ ਸਕਦਾ?
ਨੌਜਵਾਨ ਦਿਨੋਂ ਦਿਨ ਜਾਗਰੂਕ ਹੋਈ ਜਾਂਦੇ ਨੇ, ਜੜੀ ਆਪਣੇ ਲੜੀ ਜਾਂਦੇ ਨੇ ਹੱਕਾਂ ਲਈ, ਇੱਥੇ ਵੀ ਡਟੇ ਹੋਏ ਨੇਗੇ।
ਸਾਡੀ ਮਾਨਸਿਕਤਾ ਕਿਤੇ ਖੜੀ, ਬਹੁਤ ਛੇਤੀ ਭੁੱਲ ਜਾਂਦੇ ਆ ਬਈ, ਯਾਦ ਸ਼ਕਤੀ ਬਹੁਤ ਸਾਡੀ ਕਮਜ਼ੋਰ ਆ ਤੇ ਥੋੜੀ ਆ।
ਅਸੀਂ ਇਹ ਆ ਵੀ ਹਰੇਕ ਦਾ ਭੁਲਾ ਦਿੰਨੇ ਆ, ਵੀ ਭੁੱਲ ਬਖਸ਼ਾ ਦਿੰਨੇ ਆ ਜਾਂ ਉਹਨਾਂ ਨੂੰ ਮਾਫ ਕਰ ਦਿੰਨੇ, ਇਹ ਕਹਿ ਸਕਦੇ ਪੰਜਾਬੀ ਇਸ ਦਿਲ ਖੁੱਲੇ ਨੇ।
ਨਹੀਂ, ਸਾਨੂੰ ਇਹ ਸਮਝ ਹੀ ਨਹੀਂ।
ਹਰਿਆਣਾ ਦੇ ਲੋਕ ਜਿਹੜੇ ਨਾਲ ਜੁੜੇ ਨੇ, ਨੌਜਵਾਨ ਹੋਣ ਚਾਹੇ ਬੀਬੀਆਂ ਹੋਣ, ਹਰੇਕ ਕੋਈ ਹੋਵੇ, ਘਰਾਂ ਦੇ ਵਿੱਚ ਰੋਟੀਆਂ ਬਣਾ ਬਣਾ ਕੇ ਲੈ ਕੇ ਆਉਂਦੇ ਨੇ, ਕਹਿੰਦੇ ਵੀ ਸਾਡੇ ਕਿਸਾਨ ਉੱਥੇ ਬੈਠੇ ਹੋਏ ਨੇ।
ਹਰਿਆਣੇ ਦਾ ਸ਼ੁਰੂ ਤੋਂ ਹੀ ਦੇਖੋ, ਹਰਿਆਣਾ ਦਾ ਪਹਿਲਾਂ ਵੀ ਸਾਥ ਰਿਹਾ, ਹੁਣ ਵੀ ਸਾਥ ਰਿਹਾ ਕਿਸਾਨੀ, ਪਰ ਇਹ ਹਰਿਆਣਾ ਦੇ ਨੌਜਵਾਨ ਵੱਧ ਆ ਰਹੇ ਨੇ, ਪੰਜਾਬ ਦੇ ਨੌਜਵਾਨ ਥੋੜੇ ਘੱਟ ਆ ਰਹੇ ਨੇ, ਇਹ ਵੀ ਗੱਲ ਇੱਕ ਚਿੰਤਾ ਦਾ ਵਿਸ਼ਾ ਹੈ।
ਸਾਡੇ ਵਖਰੇਵੇਂ ਕੁਝ ਵੀ ਨਹੀਂ ਕੀ ਆ, ਮਾੜੇ ਮੋਟੇ ਵਿਚਾਰਾਂ ਦੇ ਵਖਰੇਵੇਂ। ਮੈਂ ਬਹੁਤ ਵਾਰੀ ਕਿਹਾ ਵੀ ਜਿਹੜੀਆਂ ਲੜਨ ਵਾਲੀਆਂ ਧਿਰਾਂ ਉਹ ਇਸ ਗੱਲ ਤੋਂ ਸੰਕੋਚ ਕਰਿਆ ਕਰਨ, ਆਪਸੀ ਬਿਆਨਬਾਜ਼ੀ ਇੱਕ ਦੂਜੇ ਦੇ ਖਿਲਾਫ ਨਾ ਦਿਆ ਕਰਨ, ਤਾਂ ਹੀ ਸਾਡੇ ਪੱਲੇ ਜਿੱਤ ਪੈਣੀ।
ਹੂੰ ਅੱਛਾ ਪੰਨੇ ਵੀਰੇ, ਤੁਸੀਂ ਵੀ ਲਗਾਤਾਰ ਸੰਘਰਸ਼ ਦੇ ਵਿੱਚ ਜੂਝੇ ਹੋਏ ਹੋ, ਨੌਜਵਾਨ ਤੁਹਾਡੇ ਨਾਲ ਵੀ ਬਹੁਤ ਜੁੜੇ ਆ, ਲੱਖੇ ਵੀਰੇ ਦੇ ਨਾਲ ਵੀ ਬਹੁਤ ਜੁੜੇ ਨੇ, ਤੇ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜਿਹੜੇ ਨੌਜਵਾਨ ਨੇ ਪੰਜਾਬ ਦੇ, ਉਹਨਾਂ ਨੂੰ ਕਿਵੇਂ ਇਸ ਲਹਿਰ ਦੇ ਨਾਲ ਵੱਧ ਤੋਂ ਵੱਧ ਜੋੜਿਆ ਜਾ ਸਕਦਾ?
ਨੌਜਵਾਨ ਦਿਨੋਂ ਦਿਨ ਜਾਗਰੂਕ ਹੋਈ ਜਾਂਦੇ ਨੇ, ਜੜੀ ਆਪਣੇ ਲੜੀ ਜਾਂਦੇ ਨੇ ਹੱਕਾਂ ਲਈ, ਇੱਥੇ ਵੀ ਡਟੇ ਹੋਏ ਨੇਗੇ।
ਸਾਡੀ ਮਾਨਸਿਕਤਾ ਕਿਤੇ ਖੜੀ, ਬਹੁਤ ਛੇਤੀ ਭੁੱਲ ਜਾਂਦੇ ਆ ਬਈ, ਯਾਦ ਸ਼ਕਤੀ ਬਹੁਤ ਸਾਡੀ ਕਮਜ਼ੋਰ ਆ ਤੇ ਥੋੜੀ ਆ।
ਅਸੀਂ ਇਹ ਆ ਵੀ ਹਰੇਕ ਦਾ ਭੁਲਾ ਦਿੰਨੇ ਆ, ਵੀ ਭੁੱਲ ਬਖਸ਼ਾ ਦਿੰਨੇ ਆ ਜਾਂ ਉਹਨਾਂ ਨੂੰ ਮਾਫ ਕਰ ਦਿੰਨੇ, ਇਹ ਕਹਿ ਸਕਦੇ ਪੰਜਾਬੀ ਇਸ ਦਿਲ ਖੁੱਲੇ ਨੇ।
ਨਹੀਂ, ਸਾਨੂੰ ਇਹ ਸਮਝ ਹੀ ਨਹੀਂ।
ਹਰਿਆਣਾ ਦੇ ਲੋਕ ਜਿਹੜੇ ਨਾਲ ਜੁੜੇ ਨੇ, ਨੌਜਵਾਨ ਹੋਣ ਚਾਹੇ ਬੀਬੀਆਂ ਹੋਣ, ਹਰੇਕ ਕੋਈ ਹੋਵੇ, ਘਰਾਂ ਦੇ ਵਿੱਚ ਰੋਟੀਆਂ ਬਣਾ ਬਣਾ ਕੇ ਲੈ ਕੇ ਆਉਂਦੇ ਨੇ, ਕਹਿੰਦੇ ਵੀ ਸਾਡੇ ਕਿਸਾਨ ਉੱਥੇ ਬੈਠੇ ਹੋਏ ਨੇ।
ਹਰਿਆਣੇ ਦਾ ਸ਼ੁਰੂ ਤੋਂ ਹੀ ਦੇਖੋ, ਹਰਿਆਣਾ ਦਾ ਪਹਿਲਾਂ ਵੀ ਸਾਥ ਰਿਹਾ, ਹੁਣ ਵੀ ਸਾਥ ਰਿਹਾ ਕਿਸਾਨੀ।
ਪਰ ਇਹ ਹਰਿਆਣਾ ਦੇ ਨੌਜਵਾਨ ਵੱਧ ਆ ਰਹੇ ਨੇ, ਪੰਜਾਬ ਦੇ ਨੌਜਵਾਨ ਥੋੜੇ ਘੱਟ ਆ ਰਹੇ ਨੇ, ਇਹ ਵੀ ਗੱਲ ਇੱਕ ਚਿੰਤਾ ਦਾ ਵਿਸ਼ਾ ਹੈ।
ਅ, ਸੋ ਇਹ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾਈਆਂ, ਜਿੱਥੇ ਲੱਖਾ ਸਿਧਾਣਾ ਅਤੇ ਭਾਨਾ ਸਿੱਧੂ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਅ, ਇਸ ਸੰਘਰਸ਼ ਦੇ ਵਿੱਚ ਜੋੜਨ ਦੀ ਲੋੜ ਹੈ ਤੇ ਆਉਣ ਵਾਲੇ ਦਿਨਾਂ ਦੇ ਦੌਰਾਨ ਅ, ਇੱਕ ਵੱਡੀ ਰੈਲੀ ਦੇ ਤੌਰ ਦੇ ਉੱਤੇ ਜਾਂ ਵੱਡੇ ਇਕੱਠ ਦੇ ਨਾਲ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਨੌਜਵਾਨਾਂ ਨੂੰ ਲੈ ਕੇ ਉਹ ਪਹੁੰਚ ਸਕਦੇ ਨੇ।